ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਅੱਜ ਦੀ ਵੀਡੀਓ 'ਚ ਆਹ ਟਰੈਕਟਰ ਵਿਕਾਊ ਆ ਬਾਈ 855 ਸਵਰਾਜ, ਤੇ ਇਹਦੇ ਪਿੱਛੇ ਇੱਕ ਹੋਰ 855 ਟਰੈਕਟਰ ਆ ਤੇ ਦੋ ਬਾਈ ਲਿਫਟ ਵਾਲੀਆਂ ਟਰਾਲੀਆਂ। ਅੱਜ ਦੀ ਵੀਡੀਓ 'ਚ ਚਾਰ ਚੀਜ਼ਾਂ ਤੇ ਚਾਰਾਂ ਚੀਜ਼ਾਂ ਦਾ ਬਈ ਐਡਰੈਸ ਅੱਡੋ ਅੱਡੀ ਹੁੰਦਾ। ਆਹ ਬਾਈ ਦਾ ਇਕੱਲਾ ਟਰੈਕਟਰ ਹੀ ਆ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਹੋਵੇ, ਮੇਰਾ ਉੱਪਰ ਨੰਬਰ ਲੱਗਿਆ, ਉੱਪਰਲੇ ਨੰਬਰ ਤੇ ਆਪਾਂ ਨੂੰ ਐਡ ਪਾਉਣ ਵਾਸਤੇ ਕਾਲ ਕਰ ਲਿਓ। ਤੇ ਆਹ ਥੱਲੜਾ ਨੰਬਰ ਬਾਈ ਟਰੈਕਟਰ ਵਾਲੇ ਦਾ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਸਵਰਾਜ 855 ਤੇ 2018 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਵੀ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ 855, ਤੇ ਇਹ ਪਿੰਡ ਖੜਾ ਭਦੌੜ, ਪਿੰਡ ਬਈ ਭਦੌੜ, ਜ਼ਿਲ੍ਹਾ ਬਰਨਾਲਾ ਪੈਂਦਾ ਪਿੰਡ ਨੂੰ। ਤੇ ਬਾਈ ਕਹਿੰਦਾ ਰੇਟ ਮੈਂ ਫੋਨ ਤੇ ਕਰੂੰਗਾ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਸਵਰਾਜ 855, ਸਾਰੇ ਭਰਾ ਦੇਖ ਲਓ ਬਾਈ। ਇਹ ਸਵਰਾਜ 855 ਬਾਈ 2012 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 70 80 ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਬਾਈ ਸਵਰਾਜ 855, ਤੇ ਪਿੰਡ ਆ ਬਾਈ ਦਾ ਮਹਿਮਾ, ਮਹਿਮਾ ਬਾਈ ਸਵਾਈ ਮਹਿਮਾ ਪਿੰਡ ਆ ਤੇ ਗੋਨਿਆਣੇ ਮੰਡੀ ਕੋਲੇ ਪਿੰਡ ਰਹੇਗਾ ਤੇ ਜ਼ਿਲ੍ਹਾ ਬਠਿੰਡੇ 'ਚ ਪਿੰਡ ਪੈਂਦਾ। ਇਹ ਚਾਰ ਮਹਿਮੇ ਬਈ ਇਕੱਠੇ ਆ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 4 ਲੱਖ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ, ਪੂਰਾ ਵਧੀਆ ਮੇਰਾ ਟਰੈਕਟਰ ਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ ਜੈਕ ਵਾਲੀ 11-6, ਸਾਰੇ ਭਰਾ ਦੇਖ ਲਓ ਬਾਈ, ਇਹ 11-6 ਬਾਈ ਜੈਕ ਵਾਲੀ ਟਰਾਲੀ ਆ ਤੇ ਸਾਰੇ ਪਾਸੋਂ ਟਰਾਲੀ ਪੂਰੀ ਵਧੀਆ ਬਾਈ, ਜਾਲੀ ਜੂਲੀ ਲੱਗੀ ਆ ਘੇਰੇ ਲੋਟ ਸਾਰੇ ਪਾਸੋਂ ਤੇ ਡਾਲਾ ਦੋ ਪਾਸੇ ਖੁੱਲਦਾ। ਕਿਸੇ ਵੀਰ ਭਰਾ ਨੇ ਇਹ ਟਰਾਲੀ ਲੈਣੀ ਹੋਵੇ ਤੇ ਬਾਈ ਕਹਿੰਦਾ ਟਾਇਰ ਟੂਰ ਵੀ ਪੂਰੇ ਵਧੀਆ ਬਾਈ, ਝੋਨੇ ਕਣਕ ਵਾਲੀ ਟਰਾਲੀ ਆ। ਕਿਸੇ ਵੀਰ ਭਰਾ ਨੇ ਇਹ ਟਰਾਲੀ ਲੈਣੀ ਹੋਵੇ ਤੇ ਏਰੀਆ ਜੈਤੋ ਮੰਡੀ, ਏਰੀਆ ਬਾਈ ਜੈਤੋ ਮੰਡੀ, ਫਰੀਦਕੋਟ ਜ਼ਿਲ੍ਹਾ ਪੈਂਦਾ ਬਈ ਜੈਤੋ ਨੂੰ, ਜੈਤੋ ਏਰੀਏ 'ਚ ਟਰਾਲੀ ਖੜੀ ਆ ਤੇ ਬਾਈ ਕਹਿੰਦਾ ਰੇਟ ਮੈਂ ਫੋਨ ਤੇ ਕਰੂੰਗਾ। ਕਿਸੇ ਵੀਰ ਭਰਾ ਨੇ ਇਹ ਟਰਾਲੀ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, ਜੈਕ ਵਾਲੀ ਬਾਈ ਟਰਾਲੀ ਆ ਤੇ 11-6 ਟਰਾਲੀ ਆ। ਕਿਸੇ ਵੀ ਵੀਰ ਭਰਾ ਨੇ ਇਹ ਟਰਾਲੀ ਲੈਣੀ ਹੋਵੇ ਬਾਈ ਤੇ ਏਰੀਆ ਅੰਮ੍ਰਿਤਸਰ, ਏਰੀਆ ਬਾਈ ਅੰਮ੍ਰਿਤਸਰ ਏਰੀਏ ਟਰਾਲੀ ਖੜੀ ਆ। ਬਾਈ ਕਹਿੰਦਾ ਸਾਰੇ ਪਾਸਿਓਂ ਪੂਰੀ ਵਧੀਆ, ਪੂਰੀ ਓਕੇ ਟਰਾਲੀ ਆ ਬਾਈ ਤੇ ਰੇਟ 1,40,000। ਬਾਈ ਕਹਿੰਦਾ 1,40,000 ਦੇ ਆਸੇ-ਪਾਸੇ ਮੈਂ ਟਰਾਲੀ ਦੇ ਦੂੰਗਾ। ਕਿਸੇ ਵੀਰ ਭਰਾ ਨੇ ਇਹ ਟਰਾਲੀ ਲੈਣੀ ਹੋਵੇ ਤੇ ਇਹ ਅੰਮ੍ਰਿਤਸਰ ਏਰੀਏ ਟਰਾਲੀ ਖੜੀ ਆ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਬਾਈ ਚਾਰ ਸੀ ਤੇ ਆਪਾਂ ਚਾਰੇ ਵੀਡੀਓ ਦਿਖਾਤੀਆਂ ਤੇ ਕੱਲ ਨੂੰ ਨਵੀਆਂ ਖੇਤੀਬਾੜੀ ਸੰਦਾਂ ਦੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਜਿਹੜੇ ਵੀਰ ਭਰਾ ਆਪਣੇ ਚੈਨਲ ਨੂੰ ਦੇਖਦੇ ਆ YouTube ਤੇ, ਤੇ ਚੈਨਲ ਨਹੀਂ ਆਪਣਾ ਕਰਿਆ ਸਬਸਕ੍ਰਾਈਬ, ਤੇ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਵੀਰ ਭਰਾ Facebook ਤੇ ਆਪਣਾ ਪੇਜ ਵੇਖਦੇ ਆ ਤੇ ਪੇਜ ਨੂੰ ਬਾਈ ਫੋਲੋ ਕਰ ਦਿਓ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।